ਸਾਰੇ ਹੀ ਫੋਟੋਗ੍ਰਾਫਰ ਵੀਰਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਸਚਿਨ ਬਜਾਜ, ਪ੍ਰਧਾਨ ਮਾਝਾ ਫੋਟੋਗ੍ਰਾਫਰ ਵੈਲਫੇਅਰ ਐਸੋਸੀਏਸ਼ਨ ਤੋਂ। ਵੀਰੋ, ਮੈਂ ਲੈ ਕੇ ਆ ਰਿਹਾ ਤੁਹਾਡੇ ਲਈ ਫੋਟੋ ਫੇਅਰ ਮਾਝਾ ਦੋ ਹਜ਼ਾਰ ਪੱਚੀ, ਤੇਰਾਂ ਔਰ ਚੌਦਾਂ ਸਤੰਬਰ ਨੂੰ ਜਿਹੜੀ ਲੱਗਣ ਜਾ ਰਹੀ ਹੈ ਲਾ ਫਿਸਟਾ ਦੇ ਵਿੱਚ, ਆਪੋਜ਼ਿਟ ਆਰਮੀ ਕੈਂਪ ਖਾਸਾ, ਗੇਟ ਨੰਬਰ ਛੇ, ਅੰਮ੍ਰਿਤਸਰ ਵਿਖੇ। ਵੀਰੋ, ਇਹ ਜਿਹੜੀ ਐਸੋਸੀਏਸ਼ਨ ਵੱਲੋਂ ਫੋਟੋ ਫੇਅਰ ਲਗਾਈ ਜਾ ਰਹੀ ਹੈ, ਤੁਹਾਡੇ ਸਾਰਿਆਂ ਨੂੰ ਮੈਂ ਇਹਨਾਂ ਦੇ ਵਿੱਚ ਆਉਣ ਲਈ, ਸ਼ਾਮਿਲ ਹੋਣ ਲਈ ਜੀ ਆਇਆਂ ਨੂੰ ਆਖਦਾ। ਸਾਰੀ ਦੀ ਸਾਰੀ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਇਹ ਸਾਡੇ ਮਾਝੇ ਵੱਲੋਂ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਾਰੇ ਮਾਝੇ ਦੇ ਵਸਨੀਕ ਹਾਂ ਔਰ ਜਗ੍ਹਾ ਜਗ੍ਹਾ ਤੋਂ ਇਹਦੇ ਚ ਫੋਟੋਗ੍ਰਾਫਰ ਸ਼ਾਮਿਲ ਹੋਣੇ ਆ, ਜਿਸ ਤਰ੍ਹਾਂ ਹਿਮਾਚਲ, ਜੇ ਐਂਡ ਕੇ, ਹੋਰ ਵੀ ਇਹ ਲੱਗਦੀਆਂ ਆਸ-ਪਾਸ ਜਿੰਨੀ ਵੀ ਨਗਰੀਆਂ ਨੇ ਉੱਥੋਂ ਦੇ। ਸਾਡੇ ਨਾ ਇਹ ਦੂਸਰਾ ਮੇਲਾ ਮਾਝੇ ਦਾ ਲੱਗਣ ਜਾ ਰਿਹਾ ਹੈ ਔਰ ਇਹਦੇ ਵਿੱਚ ਚਾਰ ਐਸੋਸੀਏਸ਼ਨਾਂ ਨੇ ਆਪਣਾ ਪਾਰਟਿਸਿਪੇਟ ਕੀਤਾ ਹੈ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਔਰ ਤਰਨਤਾਰਨ। ਇਹਨਾਂ ਨੂੰ ਸਪੋਰਟ ਕਰਕੇ ਮਾਝਾ ਫੋਟੋ ਫੇਅਰ ਲੱਗਣ ਜਾ ਰਹੀ ਹੈ। ਸਰ, ਇੱਕ ਦਿਨ ਦੇ ਵਿੱਚ ਮੈਂ ਦੋ ਸੌ ਢਾਈ ਸੌ ਦੁਕਾਨਾਂ 'ਚ ਘੁੰਮ ਨਹੀਂ ਸਕਦਾ ਆਪਣਾ ਇਕਵਿਪਮੈਂਟ ਲੈਣ ਵਾਸਤੇ। ਅਸੀਂ ਉਹ ਢਾਈ ਤਿੰਨ ਸੌ ਦੁਕਾਨਾਂ 'ਚ ਜਿਹੜਾ ਸਮਾਨ ਮਿਲਦਾ, ਉਹ ਇੱਕੋ ਜਗ੍ਹਾ ਇਕੱਠਾ ਕਰ ਰਹੇ ਹਾਂ, ਜਿਹਦੇ ਵਿੱਚ ਸਾਰੇ ਦੁਕਾਨਦਾਰ ਆਪਣਾ ਸਮਾਨ ਲੈ ਕੇ ਆਣਗੇ, ਆਪਣੀ ਐਕਸੈਸਰੀ ਲੈ ਕੇ ਆਣਗੇ। ਜਿਹੜੀ ਜਿਹੜੀ ਸਹੂਲਤਾਂ ਤੁਹਾਨੂੰ ਫੋਟੋਗ੍ਰਾਫੀ ਕਰਨ ਲਈ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰਾ ਇਕਵਿਪਮੈਂਟ ਤੁਹਾਨੂੰ ਇਸੀ ਫੋਟੋ ਫੇਅਰ ਦੇ ਵਿੱਚੋਂ ਮਿਲ ਜਾਏਗਾ। ਇਹ ਸਰ ਸਵੇਰੇ ਦਸ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਰਹੇਗਾ, ਤੇਰਾਂ ਔਰ ਚੌਦਾਂ ਸਤੰਬਰ ਨੂੰ। ਚੀਫ ਗੈਸਟ ਆਣਗੇ, ਅਸੀਂ ਅਜੇ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਆਣਾ, ਉਹਨਾਂ ਨੂੰ ਆਪਾਂ ਇਨਵੀਟੇਸ਼ਨ ਦਾਂਗੇ। ਇਹ ਫੋਟੋ ਫੇਅਰ ਦੇ ਵਿੱਚ ਸਾਡਾ ਸਭ ਤੋਂ ਵੱਡਾ ਯੋਗਦਾਨ ਹੈ Photographer Welfare Association of India ਦਾ, ਜਿਹਦੇ ਨੁਮਾਇੰਦਿਆਂ ਨੇ ਸਾਨੂੰ ਇਨਸਪਾਇਰ ਕੀਤਾ ਹੈ ਸਾਰੀ ਐਸੋਸੀਏਸ਼ਨ ਨੂੰ ਇਕਜੁੱਟ ਕਰਨ ਦਾ। ਇਸੇ ਕਰਕੇ ਅਸੀਂ ਮਾਝੇ ਦਾ ਨਿਰਮਾਣ ਕੀਤਾ। ਮਾਝੇ 'ਚ ਬਹੁਤ ਫੋਟੋਗ੍ਰਾਫਰ ਹੈ, ਹਰ ਫੋਟੋਗ੍ਰਾਫਰ ਸਾਡਾ ਮੈਂਬਰ ਹੈ, ਕਿਉਂਕਿ ਮਾਝਾ ਮਾਝਾ ਨਾਮ ਹੀ ਹੈ ਤੇ ਇਸ ਕਰਕੇ ਮਾਝੇ ਦੇ ਫੋਟੋਗ੍ਰਾਫਰ ਸਾਡੇ ਮੈਂਬਰ ਹੈ।
ਸਰ, ਮੇਰਾ ਨਾਮ ਵਿਕਰਮ ਕੁਮਾਰ ਹੈ ਤੇ ਮੈਂ ਪਠਾਨਕੋਟ ਐਸੋਸੀਏਸ਼ਨ ਦਾ ਮੈਂਬਰ ਹਾਂ ਤੇ ਮੈਂ ਸਚਿਨ ਜੀ ਹੋਣਾਂ ਦਾ ਬਹੁਤ ਧੰਨਵਾਦ ਕਰਨਾ ਵੀ ਜਿਹੜਾ ਅ, ਮਾਝੇ ਦਾ ਫੋਟੋ ਫੇਅਰ ਹੋਣ ਜਾ ਰਿਹਾ ਹੈ ਤੇ ਉਸ ਨਾਲ ਹੀ ਸਾਰੇ ਜੁੜੇ ਆ, ਮਤਲਬ ਤਰਨਤਾਰਨ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਤੇ ਪਠਾਨਕੋਟ ਨੂੰ ਦੀ ਬੈਲਟ ਜੋੜੀ ਹੈ ਸਚਿਨ ਜੀ ਹੋਣਾਂ ਨੇ। ਤੇ ਅਸੀਂ ਸਾਰੇ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਵੀ ਜਿਹੜਾ ਤੇਰਾਂ ਚੌਦਾਂ ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਮੇਲਾ ਅ, ਕਰਵਾਉਣ ਜਾ ਰਹੇ ਆ ਤੇ ਸਾਰਿਆਂ ਕੋਲ ਹੀ ਜਾ ਜਾ ਕੇ ਮੈਂਬਰਾਂ ਨੂੰ, ਮਤਲਬ ਸਾਰੇ ਫੋਟੋਗ੍ਰਾਫਰ ਜਿੰਨੀਆਂ ਵੀ ਐਸੋਸੀਏਸ਼ਨ ਆ, ਉਹਨਾਂ ਨਾਲ ਜੁੜ ਕੇ ਬਹੁਤ ਵੱਡਾ ਇੱਕ ਆਪਣਾ ਮਾਝੇ ਦਾ ਮੇਲਾ ਹੋ ਰਿਹਾ ਹੈ ਤੇ ਜਿਨ੍ਹਾਂ ਦਾ ਇਹ ਸਾਰਾ ਉਪਰਾਲਾ ਸਚਿਨ ਜੀ ਨੂੰ ਜਾਂਦਾ ਹੈ ਤੇ ਦੂਸਰਾ ਆਪਣੇ ਗੁਰਦਾਸਪੁਰ ਤੋਂ ਅ, ਮੈਕ ਸਟੂਡੀਓ ਨੂੰ ਜਾਂਦਾ ਹੈ ਤੇ ਤੀਸਰਾ ਸੈਣੀ ਸਾਹਿਬ ਨੂੰ ਜਾਂਦਾ ਪਠਾਨਕੋਟ ਤੋਂ। ਤੇ ਬਾਕੀ ਮੈਂ ਸਚਿਨ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਬਹੁਤ ਹੀ ਸਾਡਾ ਅ, ਮਾਨ ਕੀਤਾ ਹੋਇਆ। ਤੇ ਬਾਕੀ ਸਾਰਿਆਂ ਭਰਾਵਾਂ ਫੋਟੋਗ੍ਰਾਫਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੇਰਾਂ ਚੌਦਾਂ ਸਤੰਬਰ ਨੂੰ ਆਪਣੇ ਸਾਰੇ ਜੁੜਨ ਮਾਝੇ ਦੀ ਬੈਲਟ ਨਾਲ। ਹੋਰ ਵੀ ਜਿਹੜੇ ਦੋ ਸਟੇਟਾਂ ਲੱਗਦੀਆਂ ਹਿਮਾਚਲ ਤੇ ਜੇ ਐਂਡ ਕੇ, ਉਹਨਾਂ ਨੂੰ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ- ਇਹਦਾ ਲਾਭ ਉਠਾਣ, ਕਿਉਂਕਿ ਹਰ ਕੋਈ ਹਰ ਜਗ੍ਹਾ ਤੋਂ ਨਹੀਂ ਨਿਕਲ ਸਕਦਾ ਤੇ ਇਹ ਸਾਡੀ ਆਪਣੀ ਲੋਕਲ ਹੀ ਸਮਝ ਲਓ ਅੰਮ੍ਰਿਤਸਰ ਦੇ ਵਿੱਚ ਨਾਲ ਲੱਗਦੀਆਂ ਸਟੇਟਾਂ ਨੂੰ ਵੀ ਇਹ ਮੇਲਾ ਹੋਣ ਜਾ ਰਿਹਾ ਹੈ ਤੇ ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਹੀ ਵਧੀਆ ਉਪਰਾਲਾ ਜੀ ਸਚਿਨ ਜੀ ਹੋਣਾਂ ਵੱਲੋਂ ਲੱਗ ਰਿਹਾ ਵੀ ਹਰ ਇੱਕ ਮੈਂਬਰ ਨੂੰ ਅੱਗੇ ਵਧਣ ਦਾ ਮੌਕਾ ਮਿਲ ਰਿਹਾ ਤੇ ਬਹੁਤ ਹੀ ਫੋਟੋਗ੍ਰਾਫਰਾਂ ਨੂੰ ਨੌਲੇਜ ਮਿਲ ਰਹੀ ਹੈ ਵੀ ਹਰ ਇੱਕ ਅਸੀਂ ਨਹੀਂ ਸੀ ਦੇਖ ਪਾਉਂਦੇ। ਟ੍ਰੇਨਿੰਗ ਸਕੂਲ ਵੀ ਲੱਗ ਰਹੇ ਆ ਜਿਨ੍ਹਾਂ ਦੇ ਵਿੱਚ ਤੇ ਸਾਰੀਆਂ ਕੰਪਨੀਆਂ ਵੀ ਆ ਰਹੀਆਂ ਤੇ ਵਰਕਸ਼ਾਪਸ ਵੀ ਲੱਗ ਰਹੀਆਂ ਤੇ ਮੈਂ ਬਹੁਤ ਹੀ thank you ਕਰਦਾ ਸਚਿਨ ਜੀ ਹੋਣਾਂ ਦਾ। ਤੇ ਅਸੀਂ ਆਪਣੇ ਪਠਾਨਕੋਟ ਵਾਲੇ ਵੱਲ ਬਹੁਤ ਹੀ ਜ਼ਿਆਦਾ ਜ਼ੋਰ ਦੇ ਰਹੇ ਆ ਵੀ ਸਾਡਾ ਮਾਝਾ ਉੱਥੋਂ ਸ਼ੁਰੂ ਹੋ ਕੇ ਤਰਨ ਤਾਰਨ ਵਾਲੀ ਸਾਈਡ ਤੋਂ। ਸਰ ਹਾਂਜੀ ਹਾਂਜੀ, ਇਹ ਸਚਿਨ ਜੀ ਉਹਨਾਂ ਨੇ ਹੀ ਕੀਤਾ, ਪਰ ਫਿਲਹਾਲ ਤੇ ਮੈਂ ਪਿਛਲੀ ਐਸੋਸੀਏਸ਼ਨ ਨਾਲ ਨਹੀਂ ਸੀ ਸਾ ਤੇ ਹੁਣ ਮੈਂ ਬਹੁਤ ਹੀ ਸਚਿਨ ਜੀ ਉਹਨਾਂ ਦਾ ਧੰਨਵਾਦ ਕਰਦਾ ਜੀ।